ਜਦੋਂ ਨਾ ਮੈਂ ਕੱਲ੍ਹ ਪਰਸੋਂ ਕੌਸਕੋ ਤੇ ਵੀਡੀਓ ਪਾਈ ਸੀ ਵੀ ਤੁਹਾਨੂੰ ਕੈਨੇਡਾ ਬੜੇ ਤਰੀਕੇ ਨਾਲ ਲੁੱਟ ਰਿਹਾ ਹੈ ਨਾ, ਵੀ ਇਹ ਬਹੁਤ ਵੱਡਾ ਸਕੈਮ ਆ, ਤੇ ਲੋਕਾਂ ਨੇ ਮੈਨੂੰ ਬਹੁਤ ਬੋਲਿਆ ਹੈ ਨਾ, ਤੂੰ ਇੰਡੀਆ ਵਾਪਸ ਚਲੇ ਜਾ, ਤੂੰ ਫਲਾਣਾ ਧਮਕਾ ਇੱਦਾਂ ਹੈ ਨਾ। ਮੈਂ ਇੰਡੀਆ ਚਲੇ ਜਾਊਂ ਯਾਰ, ਮੇਰੇ ਕੋਲ ਮੈਂ ਕੈਨੇਡੀਅਨ ਸਿਟੀਜ਼ਨ ਹੈਗਾ, ਮੈਂ ਇੰਡੀਆ ਚਲੇ ਜਾਊਂਗਾ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਹਾਨੂੰ ਕਿੰਨੇ ਤਰੀਕਿਆਂ ਨਾਲ ਲੁੱਟਿਆ ਜਾ ਰਿਹਾ। ਦੇਖੋ, ਆਹ ਸਕੂਲ ਦੇ ਵਿੱਚ ਟੈਂਪੂਆਂ ਦਾ ਝੰਡਾ ਨਾਲ ਚੜਾਉਂਦੇ ਨੇ। ਆਹ ਦੇਖੋ, ਆਹ L G B T Q ਦਾ ਝੰਡਾ, ਇਹਦਾ ਮਤਲਬ ਕੀ ਹੋ ਸਕਦਾ? ਤੁਹਾਡੇ ਬੱਚਿਆਂ ਨੂੰ ਕਹਿੰਦੇ ਨੇ ਵੀ ਤੁਸੀਂ ਗੇ ਬਣਨਾ, ਤੁਸੀਂ ਚੂਜ਼ ਕਰ ਸਕਦੇ ਹੋ ਜੇ ਤੁਸੀਂ ਗੇ ਬਣਨਾ ਵੀ ਆ, ਹੈ ਨਾ। ਇਹ ਝੰਡਾ ਦੇਖੋ ਤੁਸੀਂ, ਇਹ ਸਟੂਲਾ ਜਿਹਨੂੰ ਗੈਂਗ ਆ ਨਾ, ਉਹ ਉਹ ਝੰਡਾ, ਇਹ ਟੈਂਪੂਆਂ ਦਾ ਝੰਡਾ ਵਾ। ਇਹ ਤੁਹਾਡੇ ਬੱਚੇ ਇੱਥੇ ਪੜ੍ਹਦੇ ਨੇ, ਤੁਸੀਂ ਆਪ ਹਿਸਾਬ ਲਾ ਲਓ ਤੁਹਾਨੂੰ ਕਿਸ ਤਰੀਕੇ ਨਾਲ ਇਹ ਤੁਹਾਨੂੰ ਖੱਸੀ ਤੇ ਮਤਲਬ ਨਮਰਦ ਕੀਤਾ ਜਾ ਰਿਹਾ, ਹੈ ਨਾ। ਤੁਸੀਂ ਆਹ ਦੂਜਾ ਰੇਲਾਸਨ ਸਕੂਲ ਆ, ਪਹਿਲਾਂ ਮੈਂ ਹਿੱਕਰੀ ਵੁੱਡ ਦੀ ਪਾਈ ਸੀ। ਹਰੇਕ ਸਕੂਲ ਦੇ ਵਿੱਚ ਟੈਂ ਟੈਂਪੂਆਂ ਦਾ ਝੰਡਾ ਬਰਾਬਰ ਚੜਾਇਆ ਜਾ ਰਿਹਾ, ਹੈ ਨਾ। ਸੋ ਅਮਰੀਕਾ ਦੇ ਵਿੱਚ ਸਿਰਫ ਦੋ ਜੈਂਡਰ ਨੇ, ਮੇਲ ਅਤੇ ਫੀਮੇਲ, ਹੈ ਨਾ। ਉਹ ਬਾਬੇ ਟਰੰਪ ਆ ਨਾ ਜਿਹੜਾ, ਉਹ ਜੁਰਤ ਵਾਲਾ ਬੰਦਾ, ਉਹਨੇ ਆਉਂਦੀ ਸਾਰ ਇੰਨੀ ਗੱਲ ਕਹੀ ਸੀ, ਇੱਥੇ ਤੀਜਾ ਜੈਂਡਰ ਨਹੀਂ ਹੈਗਾ। ਅਤੇ ਕੈਨੇਡਾ ਦੇ ਵਿੱਚ ਬਰਾਬਰ ਝੰਡਾ ਚੜਾਇਆ ਜਾਂਦਾ, ਇੱਥੇ ਨੰਗਿਆਂ ਦੀ ਪਰੇਡ ਕਰਾਈ ਜਾਂਦੀ ਹੈ ਟੋਰਾਂਟੋ ਦੇ ਵਿੱਚ। ਤੁਸੀਂ ਦੇਖ ਲਿਓ, ਪੂਰੇ ਹਲਫ ਅਲਫ ਨੰਗੇ, ਨਿਊਡ, ਫੁੱਲ ਨੰਗਿਆਂ ਦੀ ਪਰੇਡ ਹੁੰਦੀ ਹੈ ਇੱਥੇ, ਟੈਂਪੂ 'ਤੇ ਟੈਂਪੂ ਵੱਜਦਾ ਫਿਰਦਾ। ਯਾਰ ਤੁਸੀਂ ਲੱਖ ਲਾਹਨਤ ਤੁਹਾਡੀ, ਤੁਸੀਂ ਹੁਣ ਵੀ ਨਾ ਬੋਲੇ ਜੇ, ਤੁਸੀਂ ਕੀ ਕਹੀ ਜਾਂਦੇ ਹੋ ਯਾਰ।